ਜਿਹੜੀ ਇਹ ਫਸਲ ਤਬਾਹ ਹੋਈ ਹੈ, ਇਹ ਗਰੀਬ ਗੁਰਬੇ ਤੇ ਕਿੰਨਾ ਅਸਰ ਪਿਆ ਇਹਦਾ?
ਜੀ ਸਾਰਾ ਅਸਰ ਸਾਡੇ ਦੀ ਪਿਆ। ਜਿਹਦਾ ਜੱਟ ਦੀ ਆ ਫਿਰ ਸਾਡੀ ਵੀ ਹੈਗੀ ਆ ਜੀ, ਜੇ ਜੱਟ ਦੀ ਸਾਡੀ ਵੀ ਨਹੀਂ ਰਹਿ ਗਈ ਹੁਣ।
ਇਹਦੇ ਨਾਲ ਨਾ ਅਸੀਂ ਕੰਮ ਕਰ ਸਕਦੇ ਨਾ ਦਿਹਾੜੀ ਜੋਗੇ। ਹੁਣ ਅਸੀਂ ਆਪ ਭੁੱਖੇ ਮਰਾਂਗੇ। ਹੁਣ ਜੇ ਕਣਕ ਨਹੀਂ ਰਹੇਗੀ, ਅਸੀਂ ਕੰਮ ਕਿੱਥੇ ਕਰਾਂਗੇ? ਕਿੱਥੋਂ ਸਾਡੇ ਬੱਚੇ ਪਾਲਣਗੇ? ਕਿੱਥੋਂ ਬੱਲਾਂ ਜੁਗਾਂਗੇ? ਕਿੱਥੋਂ ਅਸੀਂ ਕੰਮ ਕਰਾਂਗੇ ਜਾ ਕੇ? ਜੇ ਕਿਸਾਨ ਦੀ ਫਸਲ ਖਤਮ ਹੋ ਗਈ ਹੈ ਤੇ ਸਾਡੀ ਮਜ਼ਦੂਰੀ ਵੀ ਖਤਮ ਹੋ ਚੁੱਕੀ ਹੈ।
ਪਰਿਵਾਰਾਂ ਨੇ ਇਹੀ ਕਣਕ ਵੱਢਣੀ ਸੀ, ਇੱਥੋਂ ਹੀ ਅਸੀਂ ਖਾਣਾ ਸੀ, ਇੱਥੋਂ ਕੰਬਾਈਨਾਂ ਚੱਲਣੀਆਂ ਸੀ, ਇੱਥੋਂ ਗਰੀਬ ਗੁਰਬੇ ਨੇ ਸਿੱਟੇ ਚੁੱਕਣੇ ਸੀ, ਜਿਨ੍ਹਾਂ ਦੇ ਘਰਾਂ ਦੇ ਘਰ ਤੁਰਨੇ ਸੀ। ਤੁਸੀਂ ਵੇਖ ਰਹੇ ਹੋ SACH DI PADTAL, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਰਾਤ ਕੁਦਰਤ ਦਾ ਕਹਿਰ ਵਰਤਿਆ, ਇੰਨੀ ਗੜੇਮਾਰੀ ਹੋਈ, ਝਖੇੜਾ ਆਇਆ ਤੇ ਕਿਸਾਨੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅੱਜ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਪਹੁੰਚੇ ਹਾਂ। ਕਿਸਾਨ ਸਾਡੇ ਨਾਲ ਨੇ, ਉਹਨਾਂ ਦੀ ਜਾਣਕਾਰੀ ਵੀ ਲਵਾਂਗੇ। ਤੁਹਾਨੂੰ ਮੈਂ ਕੈਮਰਾ ਮੈਨੂੰ ਕਹਿਣਾ ਕੇਰਾਂ ਫਸਲ ਦਾ ਨੁਕਸਾਨ ਹੋਇਆ ਵਿਖਾ ਦੇ, ਕਿੰਨਾ ਨੁਕਸਾਨ ਹੋਇਆ ਫਸਲ ਦੇ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਵਿਊ। ਇੱਧਰ ਬਾਈ ਵੀ ਸਾਡੇ ਨਾਲ ਜੁੜਨਗੇ, ਉਹਨਾਂ ਦੇ ਨਾਲ ਵੀ ਜਾਣਕਾਰੀ ਲਵਾਂਗੇ ਆਪਾਂ ਸਾਰੀ। ਫਸਲ ਦਾ ਕਿੰਨਾ ਨੁਕਸਾਨ ਹੋ ਗਿਆ ਦੂਰ ਤੱਕ ਜਿੰਨਾ ਕੈਮਰਾ ਮੈਨੂੰ ਕਹਿਣਾ ਕੈਮਰਾ ਘੁਮਾ ਦਿੱਤਾ ਜਾਵੇ ਕਿ ਸਾਰਾ ਦਿਖਾ ਦਿੱਤਾ ਜਾਵੇ ਕਿਸਾਨ ਦਾ ਕਿੰਨਾ ਨੁਕਸਾਨ ਹੋਇਆ। ਜਾਣੀ ਕਿ ਫਸਲਾਂ ਦੇ ਜਿਹੜੇ ਉੱਪਰ ਬੱਲੀਆਂ ਸੀ, ਗੜਿਆਂ ਨਾਲ ਇਨ ਬੱਲੀਆਂ ਘੋਨੇ ਕਰਤੀ ਫਸਲ, ਇੱਕ ਵੀ ਬੱਲੀ ਨਹੀਂ ਬਚੀ। ਤੇ ਇੱਧਰ ਸਾਡੇ ਨਾਲ ਕਿਸਾਨ ਵੀਰ ਨੇ, ਆਏ ਖੇਤ ਦੇ ਵਿੱਚ ਫਿਰਦੇ ਸੀ, ਇਹਨਾਂ ਤੋਂ ਜਾਣਕਾਰੀ ਲੈਂਦੇ ਆ ਸਾਰੀ। ਆ ਕਿਸਾਨ ਬਾਈ ਫਿਰਦੇ ਸੀ ਖੇਤ ਦੇ ਵਿੱਚ, ਇਹਨਾਂ ਨੂੰ ਪੁੱਛਦੇ ਆ ਵੀ ਕੀ ਕੁਛ ਨੁਕਸਾਨ ਹੋ ਗਿਆ, ਕਿੰਨਾ ਕੁ ਹੋ ਗਿਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਂ ਕੀ ਹੈ ਤੁਹਾਡਾ ਜੀ?
ਲਖਵੀਰ ਸਿੰਘ ਜੀ।
ਲਖਵੀਰ ਸਿੰਘ ਜੀ, ਜਿਹੜਾ ਇਹ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਹੋ ਗਿਆ? ਫਸਲ ਬਚੀ ਕੁਛ ਤੇ ਨਹੀਂ ਬਚੀ?
ਨਹੀਂ ਬਚੀ, ਜਮਾਂ ਹੀ ਨਹੀਂ ਬਚੀ ਜੀ।
ਅੱਛਾ।
ਜਦ ਵਾਹੀ ਕਰਤੀ ਫਸਲ ਜੀ। ਆਹ ਪਾਣੀ ਵੇਖੋ ਵੱਟਾਂ ਦੇ ਉੱਤੋਂ ਹੀ ਫਿਰਦਾ।
ਆ ਕੈਮਰਾ ਮੈਨੂੰ ਆ ਵੀ ਆਹ ਵੇਖੋ, ਮੈਂ ਕਿੰਨਾ ਕਿੰਨਾ ਪਾਣੀ ਹੈ ਵਿੱਚ ਉਹ ਡੁੱਬ ਗਿਆ। ਤੇ ਜਿਹੜੀਆਂ ਇਹ ਫਸਲ ਦੱਸਣ ਯੋਗ ਆ ਕਿਸਾਨਾਂ ਦੇ ਵੀ ਇਹ ਪਾਣੀ ਕਿੰਨੇ ਦਿਨ ਨਹੀਂ ਸੁੱਕਦਾ ਤੁਹਾਡੇ ਹਿਸਾਬ ਨਾਲ?
ਹਫ਼ਤੇ ਤੋਂ ਵੀ ਜ਼ਿਆਦਾ ਟਾਈਮ ਲੱਗ ਜੂਗਾ। ਉਹਨੇ ਚਿਰ ਚ ਦੱਸੋ ਫਸਲ ਦਾ ਕੀ ਬਚੂਗਾ ਤੇ ਕੀ ਰਹਿ ਜੂਗਾ।
ਜੀ, ਜਾਣੀ ਕਿ ਜਿਹੜੀ ਇਹ ਸਾਰਾ ਵਪਾਰ ਆ ਜਿੰਨਾ ਸਾਡਾ ਖੇਤੀ ਨਾਲ ਹੀ ਜੁੜਿਆ, ਜੇਕਰ ਕਿਸਾਨ ਦੀ ਖੇਤੀ ਆ ਤਾਂ ਸਾਰੇ ਵਪਾਰ ਚੱਲਣਗੇ ਨਹੀਂ, ਸਾਰੇ ਕਾਰੋਬਾਰ ਠੱਪ ਹੋ ਜਾਂਦੇ ਆ। ਇਹ ਕਿਸਾਨੀ ਦੇ ਨਾਲ ਹੀ ਸਾਰੇ ਕਾਰੋਬਾਰ ਜੁੜੇ ਨੇ। ਇਹ ਬਾਈ ਜੀ ਤੋਂ ਪੁੱਛਦੇ ਆ, ਜਿਹੜੀ ਇਹ ਫਸਲ ਤਬਾਹ ਹੋਈ ਹੈ, ਇਹ ਗਰੀਬ ਗੁਰਬੇ ਤੇ ਕਿੰਨਾ ਅਸਰ ਪਿਆ ਇਹਦਾ?
ਜੀ ਸਾਰਾ ਅਸਰ ਸਾਡੇ ਦੀ ਪਿਆ। ਜਿਹਦਾ ਜੱਟ ਦੀ ਆ ਫਿਰ ਸਾਡੀ ਵੀ ਹੈਗੀ ਆ ਜੀ, ਜੇ ਜੱਟ ਦੀ ਸਾਡੀ ਵੀ ਨਹੀਂ ਰਹਿ ਗਈ ਹੁਣ ਜੀ। ਤੇ ਹੁਣ ਅਸੀਂ ਕੀ ਖਾਵਾਂਗੇ ਤੇ ਕੀ ਖੱਟਾਂਗੇ ਚੋਂ? ਦੇਖ ਲਓ ਵੀ ਫਸਲ ਸਾਰੀ ਤਬਾਹ ਕਰਤੀ, ਇੰਨੇ ਇੰਨੇ ਗੜੇ ਸੀਗੇ।
ਹਾਂਜੀ, ਇਧਰ ਬਾਈ ਜੀ ਆ, ਇਹ ਤੋਂ ਹੀ ਵਿਚਾਰ ਲੈਣੇ ਆਪਾਂ, ਪੁੱਛਦੇ ਸਾਰੇ।
ਸਾਡੇ ਵੀ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਇਹ ਗਰੀਬਾਂ ਬਾਰੇ ਕੁਛ ਸੋਚੇ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਕਿਸਾਨਾਂ ਦਾ। ਜੇ ਇਹਨਾਂ ਨੁਕਸਾਨ ਇਹਨਾਂ ਦਾ ਤਾਂ ਨੁਕਸਾਨ ਸਾਡਾ ਵੀ ਹੋਇਆ ਬਹੁਤ ਜ਼ਿਆਦਾ। ਇਹਦੇ ਨਾਲ ਨਾ ਅਸੀਂ ਕੰਮ ਕਰ ਸਕਦੇ ਨਾ ਦਿਹਾੜੀ ਜੋਗੇ। ਹੁਣ ਅਸੀਂ ਆਪ ਭੁੱਖੇ ਮਰਾਂਗੇ। ਹੁਣ ਸਰਕਾਰ ਨੂੰ ਚਾਹੀਦਾ ਕਿ ਉਹ ਵੀ ਸਾਡੇ ਬਾਰੇ ਸੋਚੇ ਕੁਛ ਹੁਣ।
ਨਹੀਂ ਤਾਂ ਤੁਹਾਡਾ ਨੁਕਸਾਨ ਕਿਸ ਤਰ੍ਹਾਂ ਹੋ ਗਿਆ, ਸਾਨੂੰ ਇਹ ਵੀ ਮਾੜੀ ਡਿਟੇਲ ਨਾਲ ਦੱਸ ਦਿਓ ਨਾ ਵੀ ਤੁਹਾਡਾ ਨੁਕਸਾਨ ਕਿਸ ਤਰ੍ਹਾਂ ਹੋ ਗਿਆ ਮਾੜਾ ਉਹ ਵੀ ਦੱਸ।
ਕਿਉਂਕਿ ਜੇ ਨੁਕਸਾਨ ਕਿਸਾਨ ਦਾ ਹੋਇਆ ਤਾਂ ਉਹਦੇ ਨਾਲ ਨੁਕਸਾਨ ਸਾਡਾ ਵੀ ਹੋਇਆ ਜੀ। ਜੇ ਕਣਕ ਨਹੀਂ ਰਹੇਗੀ, ਅਸੀਂ ਕੰਮ ਕਿੱਥੇ ਕਰਾਂਗੇ? ਕਿੱਥੋਂ ਸਾਡੇ ਬੱਚੇ ਪਾਲਣਗੇ? ਕਿੱਥੋਂ ਬੱਲਾਂ ਜੁਗਾਂਗੇ? ਕਿੱਥੋਂ ਅਸੀਂ ਕੰਮ ਕਰਾਂਗੇ ਜਾ ਕੇ? ਜੇ ਕਿਸਾਨ ਦੀ ਫਸਲ ਖਤਮ ਹੋ ਗਈ ਹੈ ਤੇ ਸਾਡੀ ਮਜ਼ਦੂਰੀ ਵੀ ਖਤਮ ਹੋ ਚੁੱਕੀ ਹੈ।
ਜੀ, ਇਹ ਸਾਡੇ ਮਜ਼ਦੂਰ ਵੀਰ ਦਾ ਇਹ ਕਹਿਣਾ ਹੈ ਕਿ ਜੇਕਰ ਕਿਸਾਨ ਦੀ ਖੇਤੀ ਹੈ ਤਾਂ ਅਸੀਂ ਵੀ ਕੰਮਕਾਰ ਕਰਾਂਗੇ। ਜੇਕਰ ਅੱਜ ਕਣਕ ਦੀ ਫਸਲ ਨਹੀਂ ਰਹੀ ਤੇ ਅਸੀਂ ਵੀ ਕੰਮ ਕਰਨ ਜੋਗੇ ਨਹੀਂ ਰਹੇ। ਸਾਡੇ ਪਰਿਵਾਰਾਂ ਨੇ ਇਹੀ ਕਣਕ ਵੱਢਣੀ ਸੀ, ਇੱਥੋਂ ਹੀ ਅਸੀਂ ਖਾਣਾ ਸੀ, ਇੱਥੋਂ ਕੰਬਾਈਨਾਂ ਚੱਲਣੀਆਂ ਸੀ, ਇੱਥੋਂ ਗਰੀਬ ਗੁਰਬੇ ਨੇ ਸਿੱਟੇ ਚੁੱਕਣੇ ਸੀ, ਜਿਨ੍ਹਾਂ ਦੇ ਘਰਾਂ ਦੇ ਘਰ ਤੁਰਨੇ ਸੀ ਤੇ ਤੂੜੀ ਤੰਦ ਬਣਨਾ ਸੀ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਣਾ ਸੀ। ਅੱਜ ਗਰੀਬਾਂ ਦਾ ਵੀ ਕਾਰੋਬਾਰ ਠੱਪ ਹੋ ਗਿਆ। ਸਰਕਾਰ ਨੂੰ ਗਰੀਬਾਂ ਬਾਰੇ ਵੀ ਸੋਚਣ ਦੀ ਲੋੜ ਹੈ। ਗਰੀਬ ਕਹਿੰਦੇ ਵੀ ਅਸੀਂ ਜਿਹੜੀਆਂ ਬੱਲੀਆਂ ਚੁੱਕਣੀਆਂ ਸੀ, ਅਸੀਂ ਦਿਹਾੜੀ ਕਰਨੀ ਸੀ, ਇਹੀ ਕਣਕਾਂ ਅਸੀਂ ਵੱਢਣੀਆਂ ਸੀ ਤੇ ਗਰੀਬ ਨੂੰ ਕਿਸਾਨ ਨੇ ਖੁਸ਼ ਹੋ ਕੇ ਲੇਬਰ ਮਿਲਣੀ ਸੀ। ਜਦੋਂ ਕਿਸਾਨ ਦਾ ਹੀ ਕੁਝ ਨਹੀਂ ਬਚਿਆ ਤੇ ਕਿਸਾਨ ਉਹਨੂੰ ਖੁਸ਼ ਹੋ ਕੇ ਲੇਬਰ ਕਿਵੇਂ ਦੇਊਗਾ? ਜਿਹੜੀ ਫਸਲ ਸੀ ਉਹ ਤਾਂ ਪੂਰੀ 80%, ਯਾਨੀ ਕਿ ਫਸਲ 90% ਫਸਲ ਖਤਮ ਹੋ ਗਈ ਹੈ ਤੇ ਹੁਣ ਬਚਿਆ ਨਹੀਂ ਤੇ ਕਿਸਾਨ ਉਹਨਾਂ ਨੂੰ ਕਿਵੇਂ ਖੁਸ਼ ਹੋ ਕੇ ਮਜ਼ਦੂਰੀ ਦੇਊਗਾ? ਤੇ ਇਹ ਮਜ਼ਦੂਰ ਵੀ ਹੁਣ ਸਰਕਾਰ ਨੂੰ ਕਹਿ ਰਹੇ ਆ ਵੀ ਸਾਡੀ ਵੀ ਕੁਝ ਮਦਦ ਕੀਤੀ ਜਾਵੇ, ਅਸੀਂ ਵੀ ਬਹੁਤ ਜ਼ਿਆਦਾ ਤੰਗ ਹੈ, ਕਿਉਂਕਿ ਹੁਣ ਫਸਲ ਤੁਹਾਨੂੰ ਦਿਖਾਈਏ, ਡੱਕਾ ਵੀ ਨਹੀਂ ਬਚਿਆ ਫਸਲ ਦਾ। ਜੇ ਇੱਕ ਡੱਕਾ ਹੈ ਕਹਿੰਦੇ ਡੱਕਾ ਵੀ ਨਹੀਂ ਬਚਿਆ। ਇਹ ਮਜ਼ਦੂਰ ਕਹਿੰਦੇ ਅਸੀਂ ਖੇਤਾਂ ਦੇ ਵਿੱਚ ਹੁਣ ਕਿਵੇਂ ਜਾਵਾਂਗੇ ਮਜ਼ਦੂਰੀ ਕਰਨ, ਕਿਉਂਕਿ ਫਸਲਾਂ ਤਾਂ ਹੁਣ ਤਬਾਹ ਹੋ ਗਈਆਂ ਸਾਰੀਆਂ। ਵਿਚਾਰੇ ਛਿੱਟੇ ਚੁੱਕਣ ਜਾਣਾ ਸੀ ਕਿਸੇ ਦੇ ਪਰਿਵਾਰ ਨੇ, ਕਿਸੇ ਨੇ ਤੂੜੀ ਤੰਦ ਨੂੰ ਜਾਣਾ ਸੀ, ਕਿਸੇ ਨੇ ਹੋਰ ਮਜ਼ਦੂਰੀ ਕਰਨੀ ਸੀ ਤੇ ਉਹ ਕਹਿੰਦੇ ਅਸੀਂ ਹੁਣ ਕਿੱਧਰ ਜਾਵਾਂਗੇ? ਜਿਹੜੀ ਹੁਣ ਕਣਕ ਹੈ, ਕਣਕ ਤਾਂ ਪਹਿਲਾਂ ਹੀ ਜਾਣੀ ਕਿ 80-90% ਰਹਿ ਗਈ ਆ।
ਬਸ ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਜੋ ਕੋਈ ਨੁਕਸਾਨ ਹੋਇਆ ਕਿਸਾਨਾਂ ਦਾ ਹੋਇਆ, ਕੋਈ ਮਜ਼ਦੂਰਾਂ ਦਾ ਹੋਇਆ, ਵੀ ਸਾਰਿਆਂ ਨੂੰ ਹੱਕ ਮਿਲਣਾ ਚਾਹੀਦਾ ਜੀ।
ਸਰਕਾਰ ਜੇਕਰ ਕਿਸਾਨਾਂ ਨੂੰ ਮੁਆਵਜ਼ਾ ਦਿੰਦੀ ਹੈ ਤਾਂ ਨਾਲ ਗਰੀਬਾਂ ਬਾਰੇ ਵੀ ਕੁਝ ਸੋਚਣ ਦੀ ਲੋੜ ਹੈ। ਸਰਕਾਰ ਨੂੰ ਗਰੀਬਾਂ ਨੂੰ ਵੀ ਕੁਝ ਦੇਣ ਦੀ ਲੋੜ ਹੈ, ਕਿਉਂਕਿ ਗਰੀਬਾਂ ਦਾ ਵੀ ਕਾਰੋਬਾਰ ਫਸਲ ਦੇ ਨਾਲ, ਵੱਡੇ ਵੱਡੇ ਵਪਾਰ ਫਸਲ ਦੇ ਨਾਲ, ਜ਼ਿਮੀਂਦਾਰ ਨਾਲ ਹੀ ਚੱਲਦੇ ਨੇ, ਕਾਰੋਬਾਰ ਚੱਲਦੇ ਨੇ। ਜੇ ਫਸਲ ਨਹੀਂ ਤਾਂ ਸਾਡਾ ਕੋਈ ਕਾਰੋਬਾਰ ਨਹੀਂ ਚੱਲ ਸਕਦਾ, ਸਾਰੇ ਕਾਰੋਬਾਰ ਠੱਪ ਹੋ ਜਾਂਦੇ ਹੈ। ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ, ਨਵੀਂ ਅਪਡੇਟ ਦੇ ਨਾਲ ਜੁੜੇ ਰਹੋ, ਦੇਖਦੇ ਰਹੋ SACH DI PADTAL ਤੇ ਧੰਨਵਾਦ।